ਤੇ ਬਾਕੀ ਜਿਹੜਾ ਆਰਡਰ ਆਗਾ ਤੇ ਜਾਨੀ ਕਿ ਦਿਖਾਵੇ ਵਾਲਾ ਨਹੀਂ ਹੈਗਾਗਾ ਤੇ ਬਾਕੀ ਸਾਫ ਆ ਬੰਦ ਹਵਾਨੇ ਦੇ ਵਿੱਚ ਆ ਬਾਕੀ ਅਜੇ ਦਿਨ ਥੋੜੇ ਹੋਏ ਆਗੇ ਤੇ ਥਾਣ ਵੀ ਵਧੀਆ ਆਗੇ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਢਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆਂ ਪਿੰਡ ਦੀਨਣਾ ਤਹਿਸੀਲ ਇਹਨੂੰ ਪੈ ਜਾਂਦੀ ਹੈ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਪੈ ਜਾਂਦਾ ਮੋਗਾ ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਏ ਵਿਕਾਊ ਆ ਗਈ ਦੂਜਾ ਸੂਆ ਸੂਈ ਆ 5 ਤੋਂ 6 ਦਿਨ ਹੋਏ ਐ ਨੂੰ ਸੂਈ ਨੂੰ ਮਗਰ ਹੈਗਾ ਬੱਚਾ ਉਹ ਕੱਟਾ ਤੇ 8 ਤੋਂ 9 ਕਿਲੋ ਦੁੱਧ ਤਿਆਰ ਆ ਤੇ ਬਾਕੀ ਦਿਨ ਹਜੇ ਥੋੜੇ ਹੋਏ ਆ ਵਧੂ ਬੀਵੀ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਆਪਦੇ ਅੰਦਾਜ਼ੇ ਨਾਲ ਖਰੀਦਣੀ ਆ ਤੇ ਜਿਹੜਾ ਮੁੱਲ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਹੋਰ ਜਿਹੜੀ ਸਾਰੀ ਡਿਟੇਲ ਆ ਉਹ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਇੱਥੇ ਆ ਕੇ ਤੁਸੀਂ ਆਪਦੀ ਪੂਰੀ ਤਸੱਲੀ ਕਰਕੇ ਤੇ ਮੱਜ ਨੂੰ ਤੁਸੀਂ ਖਰੀਦ ਸਕਦੇ ਹੋ ਤੇ ਅੱਜ ਥੋੜਾ ਆਪਾਂ ਜਿਆਦਾ ਸਮਾਨ ਨਹੀਂ ਲੈਂਦੇ। ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਹੈ ਤੇ ਮੱਜ ਨੂੰ ਤੋੜ ਕੇ ਦਿਖਾਉਣੀ ਹੈ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਆਪਣਾ ਨਾਂ ਦੱਸ ਦਿਓ। ਗੁਰਬੇਲ ਸਿੰਘ ਜੀ। ਠੀਕ ਹੈ ਜੀ। ਤੇ ਐਡਰੈਸ ਆਪਣਾ? ਐਡਰੈਸ ਆਪਣਾ ਜੀ। ਪਿੰਡ ਦੀਨਾ ਦੀਨਾ ਖਾ ਪੈਣ ਦੀਨਾ ਸਾਹਿਬ ਜਿਲ੍ਹਾ ਆਪਣਾ ਹੈਗਾ ਮੋਗਾ ਮੋਗਾ ਸੀ ਨਿਹਾਲ ਸੰਗੜਾ ਠੀਕ ਹੈ ਜੀ ਤੇ ਜਿਹੜੀ ਬਈ ਆਪਾਂ ਇਹ ਮੱਧ ਵੇਚਣ ਲੱਗੇ ਆਂਗੇ ਇਹਦੀ ਕੀ ਡਿਟੇਲ ਆ ਕਿਹੜੇ ਸੂਏ ਸੂਈ ਵੀ ਇਹ ਇਹਦੀ ਦੂਜੇ ਸੂਏ ਦੂਜੇ ਸੂਏ ਸੂਈ ਆ ਕਿੰਨੇ ਦਿਨ ਹੋਗੇ ਸੂਈ ਨੂੰ ਸੂਈ ਨੂੰ ਇਹਨੂੰ 5-6 ਦਿਨ ਹੋਗੇ ਜੀ 5-6 ਦਿਨ ਸੂਈ ਨੂੰ ਹੋਗੇ ਠੀਕ ਆ ਤੇ ਬੱਚਾ ਕੀ ਦਿੱਤਾ ਇਹਨੇ ਬੱਚਾ ਜੀ ਮਗਰ ਕੱਟਾ ਹੈ ਇਹਦੀ ਮਗਰ ਕੱਟਾ ਹੈ ਤੇ ਦੁੱਧ ਹੁਣ ਕਿੰਨਾ ਖੋਊਗਾ ਦੁੱਧ ਦਾ ਹੈਗਾ 8-9 ਕਿਲੋ ਹੈਗਾ ਜੀ 8-9 ਕਿਲੋ ਹੈਗਾ ਹੈਗਾ ਠੀਕ ਆ ਬਾਕੀ ਹਜੇ ਤਾਂ ਵਧੂਗੀ ਹੈ ਨਾ ਹਾਂਜੀ ਹਾਂਜੀ ਠੀਕ ਆ ਪਹਿਲੇ ਸੂਏ ਕਿੰਨਾ ਕਿ ਦਿੱਤਾ ਸੀਗਾ ਪਹਿਲੇ ਸੂਏ ਤਾਂ ਦਿੱਤਾ ਜਿੰਨਾ 10 ਕਿਲੋ ਜੀ 9 10 ਪਹਿਲੇ ਸੂਏ ਦਿੱਤਾ ਸੀਗਾ ਠੀਕ ਆ ਉਹਨਾਂ ਤਾਂ ਦੇਊਗੀ ਹੋਈ ਬਾਕੀ ਬਾਅਦ ਸਕਦੀ ਬਾਕੀ ਸੇਵਾ ਤੇ ਆ ਨਾ ਹਾਂਜੀ ਹਾਂਜੀ ਠੀਕ ਐ ਤੇ ਮੁੱਲ ਆਪਾਂ ਕਿੰਨਾ ਰੱਖਿਆ ਤਾਂ ਮੇਰਾ ਜੀ 85000 ਮੁੱਲ 85000 ਹਾਂਜੀ ਠੀਕ ਐ ਤੇ ਆਪਣੇ ਘਰ ਦੇ ਪਛੋ ਹੀ ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈ ਨਾ ਮੈਂ ਆਪਣੇ ਘਰ ਦੇ ਜੀ ਵਪਾਰੀ ਕੋਈ ਨਹੀਂ ਠੀਕ ਹੈ ਜੀ ਤੇ ਇਹਦਾ ਇੱਕ ਕਰੀ ਢੇੜਾ ਘੜਾ ਦੇ ਬਾਈ ਲੋ ਵੀ ਦੋਸਤੋ ਤੁਹਾਨੂੰ ਡਿਟੇਲ ਤਕਰੀਬਨ ਲੈ ਕੇ ਦੇਤੀ ਆ ਆਪਾਂ ਤੇ ਤੁਰਦੀ ਨੂੰ ਕਿਹੜਾ ਤੁਸੀਂ ਦੇਖ ਸਕਦੇ ਹੋ ਫੇਸ ਕੁਆਲਟੀ ਦੇਖ ਸਕਦੇ ਹੋ ਸਿੰਗ ਦੇਖ ਸਕਦੇ ਹੋ ਥੋੜੇ ਜਿ ਖੁੱਲੇ ਹੋ ਕੇ ਮੁੜੇ ਹੋਇਆ ਹੈ ਜਾਨੀ ਕਿ ਕੁੰਡੇ ਹੀ ਆਉ ਤੇ ਕੱਦ ਵੀ ਠੀਕ ਹੈਗਾ ਤੇ ਬਾਕੀ ਜਿਹੜਾ ਆਰਡਰ ਹੈਗਾ ਤੇ ਜਾਨੀ ਕਿ ਦਿਖਾਵੇ ਵਾਲਾ ਨਹੀਂ ਹੈਗਾਗਾ ਤੇ ਬਾਕੀ ਸਾਫ ਆ ਬੰਦ ਹਵਾਨੇ ਦੇ ਵਿੱਚ ਆ ਬਾਕੀ ਅਜੇ ਦਿਨ ਥੋੜੇ ਹੋਏ ਆਗੇ ਤੇ ਥਾਣ ਵੀ ਵਧੀਆ ਆਗੇ ਤੇ ਬੇਲ ਵੀ ਠੀਕ ਆ ਬਾਕੀ ਕੋਈ ਲਿੱਸੀ ਨਹੀਂ ਹੈਗੀਗੀ ਤੇ ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਖਰੀਦਣੀ ਆ ਮੁੱਲ ਹੈਗਾ 85000 ਸੁਗਾ ਦੂਜਾ 8 ਤੋਂ 9 ਲੀਟਰ ਦੁੱਧ ਤਿਆਰ ਹੈਗਾ ਤੇ ਥਾਣ ਥਣ ਵਧੀਆ ਹੈਗੀ ਵਿੱਥੀ ਵੀ ਚੰਗੀ ਹੈਗੀ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਜਿਵੇਂ ਆਮ ਲੋਡ ਵਾਸਤੇ ਘਰ ਦੀ ਲੋਡ ਵਾਸਤੇ ਪਸ਼ੂ ਰੱਖੇ ਹੁੰਦੇ ਆ ਇਦਾਂ ਹੀ ਪਸ਼ੂ ਰੱਖੇ ਹੋਏ ਆ ਫੇਸ ਕੋਆਲ ਦੀ ਦੁਵਾਰੇ ਦੇਖ ਸਕਦੇ ਹੋ ਤੁਸੀਂ ਥਾਣ ਦੇਖ ਸਕਦੇ ਹੋ ਤੇ ਬੱਚਾ ਕੱਟਾ ਉਹ ਉਧਰ ਸਾਹਮਣੇ ਬੈਠਾ ਤੁਸੀਂ ਦੇਖ ਸਕਦੇ ਆ ਇਹ ਕੱਟਾ ਹੈ ਦੇ ਮਗਰ ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਬਾਈਆਂ ਨਾਲ ਗੱਲਬਾਤ ਕਰਕੇ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪਹਿਲਾਂ ਤੁਸੀਂ ਤਸੱਲੀ ਕਰਿਓ ਤੇ ਇੱਥੇ ਆ ਕੇ ਆਪਦੀ ਪੂਰੀ ਤਸੱਲੀ ਕਰਕੇ ਤੇ ਫਿਰ ਤੁਸੀਂ ਮਾਝ ਨੂੰ ਖਰੀਦ ਸਕਦੇ ਹੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਹੋ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ